ਅਸੀਂ ਪੰਜਾਬੀ ਲੋਕ ਕਈ ਵਾਰ ਤਾਂ ਇੰਨਾ ਫੁਕਰਪਣੇ ਦੀਆਂ ਹੱਦਾਂ ਟੱਪ ਜਾਂਦੇ ਹਾਂ ਵੀ ਉਹਦਾ ਕੋਈ ਅੰਤ ਹੀ ਨਹੀਂ ਹੁੰਦਾ। ਹੁਣ ਸਾਨੂੰ ਵੀ ਪਤਾ ਵੀ ਹੜ੍ਹ ਆਏ ਹੋਏ ਨੇ, ਹੈ ਨਾ, ਪੰਜਾਬ ਦੇ ਵਿੱਚ ਬਿਪਤਾ ਪਈ ਹੋਈ ਹੈ, ਪਰ ਦਿਮਾਗ ਤੋਂ ਕੰਮ ਲਵੋ। ਉੱਥੇ ਇੰਨਾ ਵਾਧੂ ਰਾਸ਼ਨ ਇਕੱਠਾ ਕੀਤਾ ਜਾ ਰਿਹਾ, ਉਹਦਾ ਫਾਇਦਾ ਕੀ ਹੈ? ਉਹ ਗਲ ਰਿਹਾ। ਪਾਣੀ ਸੁੱਕ ਲੈਣ ਦਿਓ, ਪਾਣੀ ਖਤਮ ਹੋ ਲੈਣ ਦਿਓ, ਬਾਅਦ ਵਿੱਚ ਪੰਜਾਬ ਨੂੰ ਜਿਹੜੇ ਲੋਕ ਇਸ ਬਿਪਤਾ ਦਾ ਸ਼ਿਕਾਰ ਹੋਏ ਨੇ, ਉਹਨਾਂ ਨੂੰ ਬਹੁਤ ਰਾਸ਼ਨ ਦੀ ਲੋੜ ਪਊਗੀ ਅਤੇ ਉਦੋਂ ਨੂੰ ਗਾਲ ਲਿਓ ਅਤੇ ਫਿਰ ਹੋਰ ਨਵਾਂ ਚੱਕੀ ਫਿਰਿਓ। ਲੱਖਾਂ ਕਰੋੜਾਂ ਦਾ ਰਾਸ਼ਨ ਇੱਦਾਂ ਹੀ ਖਰਾਬ ਹੋ ਜਾਊਗਾ। ਦਿਮਾਗ ਤੋਂ ਕੰਮ ਲਿਆ ਕਰੋ, ਦਿਮਾਗ ਨੂੰ ਅਸਤੀਫੇ ਨਾ ਦਿਆ ਕਰੋ ਪੰਜਾਬੀਓ, ਪਲੀਜ਼। ਜਿੰਨੀ ਚੀਜ਼ ਦੀ ਜ਼ਰੂਰਤ ਹੈ, ਜਿੰਨੀ ਕੁਆਂਟਿਟੀ ਮਾਤਰਾ ਦੀ ਜ਼ਰੂਰਤ ਹੈ, ਓਨੀ ਹੀ ਲੈ ਕੇ ਆਓ। ਵਾਧੂ ਮੇਰਾ ਵੀਰ ਨਾ ਗਾਲੋ, ਠੀਕ ਹੈ? ਧੰਨਵਾਦ।